ਉਹੀ ਕੌਮਾਂ ترقیਆਂ ਕਰ ਸਕੀਆਂ ਹਨ ਜਿਨ੍ਹਾਂ ਕੌਮਾਂ ਦਾ ਕਲਚਰ ਜਿੰਦਾ ਰਹਿੰਦਾ ਹੈ ਪਿਛਲੇ 10 12 ਸਾਲਾਂ ਤੋਂ ਜਿਸ ਤੰਗ ਨਾਲ ਪੰਜਾਬ ਦੇ ਵਿੱਚ ਕਲਚਰ ਦਾ ਫਰਕ ਪਿਆ ਹੈ ਹੁਣ ਵਕਤ ਆਇਆ ਹੈ ਅਸੀਂ ਨਾਲ ਮਿਲ ਕੇ ਆਪਣੇ ਪੁਰਾਣੇ ਕਲਚਰ ਨੂੰ ਸੁਰਜੀਤ ਕਰੀਏ ਸਰਦਾਰ ਸੋਹਣ ਸਿੰਘ ਸੀਤਲ ਜੀਓ ਆਪ ਇਕੱਲੇ ਪੰਜਾਬੀ ਸਹਿਤਕਾਰ ਤੇ ਕਲਮਕਾਰ ਹੋ ਜਿਸ ਨੂੰ ਪੰਜਾਬੀਆਂ ਨੇ ਚਾਰ ਖੇਤਰਾਂ ਸਾਢੇ ਸਹਿਤਕਾਰ ਨਾਵਲਕਾਰ ਅਤੇ ਇਤਿਹਾਸਕਾਰ ਵਜੋਂ ਸ਼ਰੋਣੀ ਮੰਨ ਕੇ ਸਤਕਾਰਿਆ 84 ਸਾਲਾਂ ਨੂੰ ਪੁੱਜਣ ਵਾਲੀ ਹਿਆਤੀ ਵਿੱਚ ਆਪ ਨੇ ਇੰਨੀਆਂ ਹੀ ਰਚਨਾਵਾਂ ਰਚੀਆਂ ਤੇ ਛਾਪੀਆਂ ਹਨ ਹਰ ਖੇਤਰ ਵਿੱਚ ਆਪ ਨੇ ਸਦਾ ਹੀ ਆਪਣੀ ਧਾਗ ਬਿਠਾਈ ਹੈ ਮਾਝੇ ਵਿੱਚ ਕਸੂਰੀ ਪੁਹਾਏ ਦੇ ਪਿੰਡ ਕਾਦੀ ਪਿੰਡ ਦੇ ਜੰਪੜ ਆਪਨੇ ਜਿੱਥੇ ਆਪ ਆਪਣੇ ਡੇਢ ਤਰਕੇ ਨਾਵਲਾ ਵਿੱਚ ਮਾਤੀ ਸੱਭਿਆਚਾਰ ਨੂੰ ਮੂਰਤੀ ਮਾਨ ਕੀਤਾ ਹੈ ਉਥੇ ਆਪਣੇ ਰਚੇ ਚਾਰ ਦਰਜੇ ਸ਼ੀਤਲ ਪ੍ਰਸੰਗਾਂ ਵਿੱਚ ਸ਼ਾਮਲ ਢਾਡੀਵਾਰਾਂ ਉਹ ਸਾਰੀ ਸ਼ਹਾਦਤੀ ਸਿੱਖ ਸੂਰਮਤੀ ਸਦੀਵੀ ਬਣਾ ਦਿੱਤੀ ਹੈ ਆਪਣੇ ਪਹਿਲੇ ਢਾਡੀ ਪ੍ਰਸੰਗ ਸਿੱਖ ਰਾਜ ਕਿਵੇਂ ਗਿਆ ਤੋਂ ਲੈ ਕੇ ਪਿਛਲੇ 60 ਸਾਲਾਂ ਵਿੱਚ ਆਪ ਦੀ ਕੀਰਤੀ ਵਧੀ ਹੀ ਵਧੀ ਹੈ ਇਸੇ ਕੀਰਤੀ ਲਈ ਆਪ ਨੂੰ ਸਰਦਾਰ ਕਰਤਾਰ ਸਿੰਘ ਜਸੋਵਾਲਾ ਵਾਰਡ ਪ੍ਰਧਾਨ ਕਰਨ ਵਿੱਚ ਫਾਊਂਡੇਸ਼ਨ ਫਖਰ ਮਹਿਸੂਸ ਕਰਦੇ ਹਾਂ ਮੈਂ ਬੇਨਤੀ ਕਰਾਂਗਾ ਸਰਦਾਰ ਕਰਨ ਸਿੰਘ ਗਿਲੋਰਾਂ ਨੂੰ ਕਿ ਆਓ ਔਰ ਸੀਤਲ ਸਾਹਿਬ ਦੀ ਸ਼ਾਹ ਵਿੱਚ ਸਨਮਾਨਪੂਰਨ ਬੈਠਕਰ ਥੋੜਾ ਅੱਗੇ ਹੋ ਕੇ ਥੋੜਾ ਅੱਗੇ ਹੋ ਜਾਓ ਸਾਡੇ ਫਾਊਂਡੇਸ਼ਨ ਦੇ ਚੇਅਰਮੈਨ ਦਸੌਲ ਸਾਹਿਬ ਤੁਸੀਂ ਵੀ ਨੇੜੇ ਹੋਵੋ ਕਿਰਪਾ ਕਰੋ ਸਾਡੇ ਫਾਊਂਡੇਸ਼ਨ ਦੇ ਮੀਤ ਪ੍ਰਦਾਨ ਹਰਜੀਤ ਸਿੰਘ ਵੈਦੀਆ ਪ੍ਰਗਟ ਸਿੰਘ ਗਰੇਵਾਲ ਹੋਰ ਸਾਡੀ ਰਿਸੈਪਸ਼ਨ ਕਮੇਟੀ ਦੇ ਚੇਅਰਮੈਨ ਅਕਲ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਸਰਵਰ ਸਿੰਘ ਚੰਨੀ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਪ੍ਰਕਾਸ਼ ਕੌਰ ਜੀ ਜਿਹੜੇ ਆ ਜੀ ਤਰਖਵਾਰ ਦੇ ਇਹ ਜੀ ਸਮੁੱਚੇ ਪੰਜਾਬੀਆਂ ਵੱਲੋਂ ਦਿੱਤਾ ਤਿਲ ਫੁੱਲ ਹੈ ਸੀਤਲ ਸਾਹਿਬ ਬੋਲੇ ਠੀਕ